ਲੁਧਿਆਣਾ ਚੌੜਾ ਬਾਜ਼ਾਰ ਜੋ ਕਿ ਵਰਲਡ ਫੇਮਸ ਮਾਰਕੀਟ ਦੇ ਵਿੱਚੋਂ ਇੱਕ ਮਾਰਕੀਟ ਹੈ, ਜਿੱਥੇ ਸਸਤੇ ਕੱਪੜੇ ਸੇਲ, ਸੰਡੇ ਸੇਲ ਇੱਥੇ ਲੱਗਦਾ ਹੈ। ਤੇ ਲੁਧਿਆਣੇ ਸ਼ਹਿਰ ਦਾ ਜਿਹੜਾ ਸਭ ਤੋਂ ਮਸ਼ਹੂਰ ਜਿਹੜਾ ਸੇਲ ਹੈ, ਸੰਡੇ ਸੇਲ ਕਾਫੀ ਮਸ਼ਹੂਰ ਹੈ ਤੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਉਹ ਆਉਂਦੇ ਨੇ ਤੇ ਸੇਲ ਦਾ ਪੂਰਾ ਪੂਰਾ ਫਾਇਦਾ ਚੱਕਦੇ ਨੇ। ਸਸਤੇ ਕੱਪੜਿਆਂ ਦੇ ਲਈ ਲੁਧਿਆਣਾ ਚੌੜਾ ਬਾਜ਼ਾਰ ਜਾਣਿਆ ਜਾਂਦਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਅੱਸੀ ਰੁਪਏ ਤੋਂ ਸ਼ੁਰੂ ਹੈ ਤੇ ਬੜੀ ਦੂਰ ਤੋਂ ਜਿਹੜੇ ਲੋਕ ਨੇ ਉਹ ਆਏ ਹੋਏ ਨੇ, ਸੇਲ ਦਾ ਫਾਇਦਾ ਚੱਕ ਰਹੇ ਨੇ। ਜਿਹੜਾ ਮਰਜ਼ੀ ਸ਼ਰਟ ਲਓ।
ਵਾਹ ਬਈ ਵਾਹ, ਡੇਢ ਸੌ ਰੁਪਏ ਚ ਗਰਮੀ ਬੜੀ ਪੈਣੀ ਹੈ ਇਸ ਵਾਰ।
ਥੋੜਾ
तीन बार आ चुके हैं आप, बिल्कुल डेढ़ सौ में।
ਗਰਮੀ ਇਤਨੀ ਜ਼ਿਆਦਾ ਪੈ ਰਹੀ ਹੈ ਨਾ, ਜਿਹੜਾ ਇਹ ਦੋ ਸੌ ਰੁਪਏ ਦਾ ਵਾ, ਇਹ ਡੇਢ ਸੌ ਰੁਪਏ ਦਾ ਕਹਿਣ ਲੱਗ ਗਏ। ਇਤਨੀ ਜ਼ਿਆਦਾ ਗਰਮੀ ਪੈ ਰਹੀ ਹੈ, ਤੁਸੀਂ ਆਪ ਸੋਚ ਸਕਦੇ ਹੋ ਕਿੰਨੀ ਮਿਹਨਤ ਨਾਲ ਅਸੀਂ ਵੀਡੀਓ ਬਣਾ ਰਹੇ ਹਾਂ। ਤੇ ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ, ਜਿਹੜਾ ਮਸ਼ਹੂਰ ਘੰਟਾ ਘਰ ਹੈ, ਘੰਟਾ ਘਰ ਦੇ ਨਾਲ ਹੀ ਜਿਹੜਾ ਚੌੜਾ ਬਾਜ਼ਾਰ ਸੰਡੇ ਸੇਲ ਦਾ ਕਾਫੀ ਮਸ਼ਹੂਰ ਮਾਰਕੀਟ ਲੱਗਦਾ ਹੈ ਤੇ ਬੜੀ ਦੂਰੋਂ ਦੂਰੋਂ ਜਿਹੜੇ ਦੁਕਾਨਦਾਰ ਨੇ, ਹੋਰ ਕਈ ਜਿਹੜੇ ਲੋਕਲ ਜਿਹੜੇ ਲੋਕ ਨੇ ਉਹ ਆਉਂਦੇ ਨੇ। ਤੇ ਅੱਜ ਤੁਹਾਨੂੰ ਲੁਧਿਆਣਾ ਸੰਡੇ ਸੇਲ ਚੌੜਾ ਬਾਜ਼ਾਰ ਘੰਟਾ ਘਰ ਦੀ ਮਸ਼ਹੂਰ ਮਾਰਕੀਟ ਦਾ ਵੀਡੀਓ ਦਿਖਾਵਾਂਗੇ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ। ਸਵਾਗਤ ਹੈ ਫਿਰ ਤੋਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel R S Gupta ਦੇ ਵਿੱਚ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਦੇਖੋ ਜੀ, ਵਧੀਆ ਹੀ ਹੋਣਾ ਚਾਹੀਦਾ ਜ਼ਿੰਦਗੀ, ਚਾਰ ਦਿਨਾਂ ਦਾ ਕੋਈ ਪਤਾ ਨਹੀਂ ਉਡਾਰੀ ਕਦੋਂ ਮਾਰ ਜਾਣਾ ਜ਼ਿੰਦਗੀ ਤੋਂ। ਇਸ ਲਈ ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਇਹੀ ਮੇਰੀ ਅਰਦਾਸ ਹੈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਜਿਵੇਂ ਕਿ ਪਿਛਲੀ ਵੀਡੀਓ ਤੁਹਾਨੂੰ ਦਿਖਾਇਆ ਲੁਧਿਆਣਾ ਚੌੜਾ ਬਾਜ਼ਾਰ ਦੀ ਮਾਰਕੀਟ, ਤੇ ਵੈਸੇ ਲੁਧਿਆਣਾ ਜਿਹੜਾ ਚੌੜਾ ਬਾਜ਼ਾਰ ਦੀ ਮਾਰਕੀਟ ਹੈ, ਘੰਟਾ ਘਰ ਹੈ, ਸਸਤੇ ਕੱਪੜਿਆਂ ਦੇ ਲਈ ਕਾਫੀ ਮਸ਼ਹੂਰ ਹੈ। ਸੰਡੇ ਸੇਲ ਨੂੰ ਕਾਫੀ ਰਸ਼ ਹੁੰਦਾ ਹੈ, ਕਾਫੀ ਇਕੱਠ ਹੁੰਦਾ ਹੈ ਤੇ ਸੰਡੇ ਸੇਲ ਦੀ ਵੀਡੀਓ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਸੰਡੇ ਸੇਲ ਦੇ ਵਿੱਚ ਕਿੰਨਾ ਰਸ਼ ਹੁੰਦਾ ਹੈ, ਕਿੰਨਾ ਇਕੱਠ ਹੁੰਦਾ ਹੈ, ਕੀ ਰੇਟ ਤੇ ਕੀ ਕੁਝ ਮਿਲਦਾ ਹੈ, ਕੱਪੜਿਆਂ ਦੇ ਕੀ ਰੇਟ ਨੇ, ਟੀ-ਸ਼ਰਟਾਂ ਦੇ ਕੀ ਰੇਟ ਨੇ, ਸ਼ਰਟਾਂ ਦੇ ਕੀ ਰੇਟ ਨੇ, ਸਾਰਾ ਤੁਸੀਂ ਇਸ ਵੀਡੀਓ ਦੇਖ ਸਕੋਗੇ। ਸੋ ਵੀਡੀਓ ਅਖੀਰ ਤੱਕ ਬਨੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਸੋ ਚੱਲਦੇ ਹਾਂ ਅਹਿਮਦਗੜ੍ਹ ਤੋਂ ਲੁਧਿਆਣਾ, ਲੁਧਿਆਣਾ ਤੋਂ ਬਾਅਦ ਘੰਟਾ ਘਰ ਚੌੜਾ ਬਾਜ਼ਾਰ ਸੰਡੇ ਸੇਲ ਦੀ ਮਾਰਕੀਟ ਦਾ ਵੀਡੀਓ ਤੁਹਾਨੂੰ ਅੱਜ ਦੀ ਵੀਡੀਓ ਦਿਖਾਵਾਂਗੇ।
ਸੋ ਦੇਖ ਸਕਦੇ ਹੋ, ਫਾਈਨਲੀ ਆਪਾਂ ਅਹਿਮਦਗੜ੍ਹ ਦੇ ਰੇਲਵੇ ਸਟੇਸ਼ਨ 'ਤੇ ਪਹੁੰਚ ਗਏ ਹਾਂ ਤੇ ਅਹਿਮਦਗੜ੍ਹ ਰੇਲਵੇ ਸਟੇਸ਼ਨ ਦਾ ਕੁਛ ਇਹੋ ਜਿਹਾ ਵਿਊ ਹੈ। ਤੇ ਆਪਾਂ ਟਿਕਟਾਂ ਲੈ ਚੁੱਕੇ ਹਾਂ, ਜਿਹੜਾ ਤੀਹ ਰੁਪਏ ਕਿਰਾਇਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਅਹਿਮਦਗੜ੍ਹ ਰੇਲਵੇ ਸਟੇਸ਼ਨ ਤੇ ਟ੍ਰੇਨ ਆ ਚੁੱਕੀ ਹੈ ਇੱਕ ਨੰਬਰ ਪਲੇਟਫਾਰਮ ਤੇ।
ਚੌੜਾ ਬਾਜ਼ਾਰ ਦੀ ਸਾਰੀ ਮਾਰਕੀਟ ਦਾ ਤੁਸੀਂ ਵੀਡੀਓ ਇਸ ਵੀਡੀਓ ਦੇਖ ਸਕੋਗੇ। ਇਸ ਟਾਈਮ ਆਪਾਂ ਖੜੇ ਹਾਂ ਅਹਿਮਦਗੜ੍ਹ ਰੇਲਵੇ ਸਟੇਸ਼ਨ ਤੇ, ਤੇ ਆਪਣੀ ਟ੍ਰੇਨ ਆ ਚੁੱਕੀ ਹੈ, ਠੀਕ ਹੈ। ਤੇ ਇਹਦੇ ਸਾਰੇ ਜਿਹੜੇ ਜਨਰਲ ਡੱਬੇ ਨੇ ਸਾਰੇ ਪਿੱਛੇ ਨੇ। ਟ੍ਰੇਨ ਨੰਬਰ ਹੈ ਜੀ ਗਿਆਰਾਂ ਜ਼ੀਰੋ ਸਤਵੰਜਾ। ਬਹਿੰਦੇ ਹਾਂ ਜਨਰਲ ਡੱਬੇ ਦੇ ਵਿੱਚ, ਜਿਹਦਾ ਟਿਕਟ ਹੈ ਤੀਹ ਰੁਪਏ ਕਿਰਾਇਆ ਦਾ, ਅਹਿਮਦਗੜ੍ਹ ਤੋਂ ਲੁਧਿਆਣਾ। ਸੋ ਫਾਈਨਲੀ ਜੀ ਟ੍ਰੇਨ ਅਹਿਮਦਗੜ੍ਹ ਤੋਂ ਚੱਲੀ ਆ ਲੁਧਿਆਣੇ ਤੇ ਦੇਖ ਸਕਦੇ ਹੋ ਅਹਿਮਦਗੜ੍ਹ ਰੇਲਵੇ ਸਟੇਸ਼ਨ ਦਾ ਕੁਝ ਇਹੋ ਜਿਹਾ ਨਜ਼ਾਰਾ ਹੈ। ਸੋ
ਵੀਡੀਓ ਦੇ ਅਖੀਰ ਤੱਕ ਬਨੇ ਰਹੋ।
ਲੋ ਜੀ, ਸਾਹਮਣੇ ਅਹਿਮਦਗੜ੍ਹ ਰੇਲਵੇ ਸਟੇਸ਼ਨ। ਸੋ ਜੀ ਫਾਈਨਲੀ ਤੁਸੀਂ ਦੇਖ ਸਕਦੇ ਹੋ ਆਪਾਂ ਪਹੁੰਚ ਗਏ ਹਾਂ ਸ਼ਹਿਰ ਲੁਧਿਆਣੇ। ਜਿਵੇਂ ਕਿ ਤੁਸੀਂ ਬੋਰਡ ਦੇਖ ਸਕਦੇ ਹੋ ਸਾਹਮਣੇ, ਬੋਰਡ ਘੰਟਾ ਘਰ ਨੂੰ। ਤੇ ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਜਿਹੜਾ ਮਸ਼ਹੂਰ ਘੰਟਾ ਘਰ ਹੈ, ਘੰਟਾ ਘਰ ਦੇ ਨਾਲ ਹੀ ਜਿਹੜਾ ਚੌੜਾ ਬਾਜ਼ਾਰ ਸੰਡੇ ਸੇਲ ਦਾ ਕਾਫੀ ਮਸ਼ਹੂਰ ਮਾਰਕੀਟ ਲੱਗਦਾ ਹੈ ਤੇ ਬੜੀ ਦੂਰੋਂ ਦੂਰੋਂ ਜਿਹੜੇ ਦੁਕਾਨਦਾਰ ਨੇ, ਹੋਰ ਕਈ ਜਿਹੜੇ ਲੋਕਲ ਜਿਹੜੇ ਲੋਕ ਨੇ ਉਹ ਆਉਂਦੇ ਨੇ। ਘੰਟਾ ਘਰ ਦੇ ਨਾਲ ਹੀ ਜਿਹੜਾ ਤੁਹਾਨੂੰ ਇੱਥੋਂ ਜਿਹੜਾ ਸੇਲ ਹੈ ਸ਼ੁਰੂ ਹੋ ਜਾਂਦਾ ਹੈ ਡੇਢ ਸੌ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ। ਤੇ ਅੱਗੇ ਹੈ ਚੌੜਾ ਬਾਜ਼ਾਰ ਦੀ ਮਾਰਕੀਟ। ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਘੰਟਾ ਘਰ, ਠੀਕ ਹੈ ਜੀ। ਕਿਆ ਰੇਟ ਹੈ ਇਨਕਾ?
डेढ़ सौ का एक है, डेढ़ सौ की दो है।
ਦੋ ਹੈ। ਸਾਹਮਣੇ ਦੇਖ ਸਕਦੇ ਹੋ ਘੰਟਾ ਘਰ ਤੇ ਚੌੜਾ ਬਾਜ਼ਾਰ ਦੀ ਮਾਰਕੀਟ, ਸੰਡੇ ਸੇਲ ਦੀ ਮਾਰਕੀਟ ਦਾ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ, ਠੀਕ ਹੈ। ਤੇ ਇੱਥੇ ਤੁਹਾਨੂੰ ਲਹਿੰਗੇ ਹੀ ਲਹਿੰਗੇ ਦੇਖਣ ਨੂੰ ਮਿਲੇਗਾ। ਲਹਿੰਗੇ ਦੇਖ ਸਕਦੇ ਹੋ ਨਾ, ਜਿਹੜਾ ਮਰਜ਼ੀ ਲਹਿੰਗਾ ਸੂਟ ਲਓ। ਕੀ ਰੇਟ ਹੈ ਇਹਨਾਂ ਦਾ? ਕੀ ਰੇਟ ਹੈ ਇਹਨਾਂ ਦਾ?
ਸਾਢੇ ਛੇ ਹਜ਼ਾਰ।
ਸਾਢੇ ਛੇ ਹਜ਼ਾਰ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਲਹਿੰਗਾ ਤੇ ਸ਼ਰਟਾਂ ਤੁਹਾਨੂੰ ਮਿਲ ਜਾਣਗੀਆਂ, ਠੀਕ ਆ। ਤੇ ਹੁਣ ਆਪਾਂ ਆ ਗਏ ਆ ਸਾਹਮਣੇ ਚੌੜਾ ਬਾਜ਼ਾਰ ਤੇ ਚੌੜਾ ਬਾਜ਼ਾਰ ਦੀ ਮਾਰਕੀਟ ਦਾ ਤੁਹਾਨੂੰ ਹੁਣ ਵੀਡੀਓ ਦਿਖਾਉਣ ਲੱਗੇ ਆ, ਸੰਡੇ ਸੇਲ ਦਾ ਮਾਰਕੀਟ, ਠੀਕ ਆ। ਪਿੱਛੇ ਦੇਖ ਸਕਦੇ ਹੋ ਰਸ਼, ਕਿੰਨਾ ਰਸ਼ ਹੈ। ਸੰਡੇ ਨੂੰ ਕਾਫੀ ਮਸ਼ਹੂਰ ਹੈ ਸੰਡੇ ਸੇਲ, ਕਾਫੀ ਮਸ਼ਹੂਰ ਸੇਲ ਹੈ। ਤੇ ਦੋ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹਾ ਜਿਹੜਾ ਦੇਖਣ ਨੂੰ ਮਿਲ ਜਾਏਗਾ, ਸੇਲ ਹੀ ਸੇਲ ਦੇਖਣ ਨੂੰ ਮਿਲ ਜਾਏਗਾ, ਠੀਕ ਆ। ਜਿਹੜਾ ਮਰਜ਼ੀ ਲਓ। ਲਓ ਜੀ, ਸੇਲ ਹੀ ਸੇਲ। ਟੀ-ਸ਼ਰਟ ਮਿਲ ਜਾਏਗਾ, ਲੋਅਰ ਮਿਲ ਜਾਏਗਾ, ਸ਼ਰਟ ਮਿਲ ਜਾਏਗਾ, ਸਾਢੇ ਤਿੰਨ ਸੌ ਰੁਪਏ ਦੀ ਪੈਂਟ ਮਿਲ ਜਾਏਗਾ। ਹੋਰ ਵੀ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਇਸ ਜਗ੍ਹਾ ਤੇ ਤੁਸੀਂ ਲੈ ਸਕਦੇ ਹੋ। ਬੰਪਰ ਸੇਲ ਲੱਗਿਆ ਹੋਇਆ ਤੇ ਇੱਥੇ ਤੁਹਾਨੂੰ ਮਿਲ ਜਾਏਗਾ ਲੋਅਰ, ਜਿਹੜਾ ਮਰਜ਼ੀ ਲੋਅਰ ਲਓ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ, ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ। ਇੱਧਰ ਵੀ ਸੇਲ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਸੇਲ ਤੁਸੀਂ ਦੇਖ ਸਕਦੇ ਹੋ ਨਾ।
ਕੀ ਰੇਟ ਆ ਵੀਰੇ ਇਹਨਾਂ ਦਾ? ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਲੋਅਰ, ਜਿਹੜਾ ਮਰਜ਼ੀ ਸਾਈਜ਼ ਲਓ, ਤੇ ਟੀ-ਸ਼ਰਟ ਮਿਲ ਜਾਏਗਾ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ, ਠੀਕ ਆ। ਸੌ ਰੁਪਏ ਦੀ ਰੇਂਜ ਦੇ ਵਿੱਚ ਟੀ-ਸ਼ਰਟ ਮਿਲ ਜਾਏਗਾ, ਜਿਹੜਾ ਮਰਜ਼ੀ ਟੀ-ਸ਼ਰਟ ਲਓ ਸਿਰਫ ਸੌ ਰੁਪਏ ਦੀ ਰੇਂਜ ਦੇ ਵਿੱਚ, ਜਿਹੜਾ ਮਰਜ਼ੀ ਕਲਰ ਲਓ। ਤੇ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਤੁਹਾਨੂੰ ਲੋਅਰ, ਦੇਖ ਸਕਦੇ ਹੋ, ਜਿਹੜਾ ਮਰਜ਼ੀ ਲੋਅਰ ਲਓ, ਦੇਖ ਸਕਦੇ ਹੋ ਨਾ। ਸੋ ਕਾਫੀ ਮਸ਼ਹੂਰ ਹੈ ਲੁਧਿਆਣਾ ਚੌੜਾ ਬਾਜ਼ਾਰ ਦੀ ਮਾਰਕੀਟ। ਤੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਪੈਂਟ, ਜਿਹੜਾ ਮਰਜ਼ੀ ਪੈਂਟ ਲਓ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਚੱਲਦੇ ਹਾਂ, ਇੱਥੇ ਤੁਹਾਨੂੰ ਸੂਟ ਮਿਲ ਜਾਏਗਾ, ਦੇਖ ਸਕਦੇ ਹੋ ਸੂਟ, ਜਿਹੜਾ ਮਰਜ਼ੀ ਸੂਟ ਲਓ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ, ਠੀਕ ਹੈ। ਸੇਲ ਹੀ ਸੇਲ ਦੇਖਣ ਨੂੰ ਮਿਲੇਗਾ। ਦੋ ਸੌ ਰੁਪਏ ਦਾ, ਜਿਹੜਾ ਮਰਜ਼ੀ ਲਓ ਸਿਰਫ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ। ਜਿਹੜਾ ਮਰਜ਼ੀ ਸ਼ਰਟ ਲਓ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ। ਦੇਖ ਸਕਦੇ ਹੋ ਕਲਰ, ਦੇਖ ਸਕਦੇ ਹੋ ਨਾ, ਬਹੁਤ ਪਿਆਰੇ ਪਿਆਰੇ ਕਲਰ ਹੈ।
ਬੱਚਿਆਂ ਦੇ, ਵੱਡਿਆਂ ਦੇ ਕੋਟ ਪੈਂਟ ਬਲੇਜ਼ਰ।
ਲਓ ਜੀ, ਰਸ਼ ਚੈੱਕ ਕਰੋ। ਟਾਵਲ ਮਿਲ ਜਾਏਗਾ ਸੌ ਰੁਪਏ ਦਾ ਤੁਹਾਨੂੰ, ਠੀਕ ਹੈ। ਤੇ ਦੇਖ ਸਕਦੇ ਹੋ ਕੁਛ ਇਹੋ ਜਿਹੀ ਮਾਰਕੀਟ ਹੈ ਲੁਧਿਆਣਾ ਮਾਰਕੀਟ।
ਜਾਲੀ ਦਾ ਬੜੇ ਭਾਈ ਸੂਟਕੇਸ, ਪਿੱਠੂ bag, carry bag, trolley bag, hand bag ਆਇਓ।
ਲਓ ਜੀ ਲਓ,
ਜੇ ਸ਼ਰਟਾਂ, ਸ਼ਰਟਾਂ, ਕੈਪਰੀਆਂ, ਲੋਰਾ, ਪਜਾਮੇ, ਹੋਲਸੇਲ ਹੈ ਵੀਰੇ।
ਵੀਹ ਅਪ੍ਰੈਲ ਲੁਧਿਆਣਾ ਜਿਹੜਾ ਸੇਲ ਹੈ ਕੱਪੜਿਆਂ ਦੀ ਮਾਰਕੀਟ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਤੇ ਇਸ ਜਗ੍ਹਾ ਤੇ ਬੜੀ ਦੂਰ ਦੂਰ ਜਿਹੜੇ ਦੁਕਾਨਦਾਰ ਨੇ ਉਹ ਆਉਂਦੇ ਨੇ ਤੇ ਸੰਡੇ ਸੇਲ ਕਾਫੀ ਮਸ਼ਹੂਰ ਹੈ। ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ, ਠੀਕ ਹੈ। ਆਉਣਾ ਕਿੱਥੇ ਹੈ ਤੁਸੀਂ? ਚੌੜਾ ਬਾਜ਼ਾਰ ਦੀ ਮਾਰਕੀਟ ਦੇ ਵਿੱਚ। ਤੇ ਇੱਧਰ ਚੱਲਦੇ ਹਾਂ, ਇੱਧਰ ਵੀ ਦਿਖਾਉਂਦੇ ਆ ਤੁਹਾਨੂੰ ਸੇਲ। ਲੈ ਜੀ,
ਬਹੁਤ ਵੱਡੀ ਸੇਲ ਹੈ।
ਇਤਨੀ ਬੜੀ ਸੇਲ, ਲੁਧਿਆਣੇ ਦੀ ਸਭ ਤੋਂ ਵੱਡੀ ਸੇਲ ਦੀ ਮਾਰਕੀਟ ਦੀ ਵੀਡੀਓ ਦਿਖਾਉਣ ਲੱਗੇ। ਲਓ ਜੀ, ਸੇਲ ਹੀ ਸੇਲ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ ਇਸ ਜਗ੍ਹਾ ਤੇ, ਠੀਕ ਹੈ। ਅੱਸੀ ਰੁਪਏ ਤੋਂ ਸ਼ੁਰੂ ਹੈ। ਲਓ ਜੀ ਦੇਖੋ, ਸੇਲ ਹੀ ਸੇਲ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ, ਠੀਕ ਹੈ। ਤੇ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਇਹੋ ਜਿਹੇ ਲੋਅਰ ਮਿਲ ਜਾਏਗਾ, ਠੀਕ ਹੈ। ਤੇ ਇਸ ਵੀਡੀਓ 'ਚ ਤੁਹਾਨੂੰ ਕੱਲੀ ਕੱਲੀ ਚੀਜ਼ ਜਿਹੜਾ ਰੇਟ ਹੈ ਤੁਹਾਨੂੰ ਇਹੋ ਜਿਹਾ ਰੇਟ ਯਾਨੀ ਕਿ ਦੇਖਣ ਨੂੰ ਮਿਲੇਗਾ, ਠੀਕ ਹੈ। ਸੋ ਦੇਖੋ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਇਹੋ ਜਿਹਾ ਲੋਅਰ ਮਿਲ ਜਾਏਗਾ, ਠੀਕ ਹੈ। ਬਾਜੂ ਲੋਅਰ ਐਲ ਸਾਈਜ਼ ਲਓ, ਜਿਹੜਾ ਮਰਜ਼ੀ ਸਾਈਜ਼ ਲਓ, ਸਿਰਫ ਡੇਢ ਸੌ ਰੁਪਏ ਦਾ। ਤੇ ਦੇਖ ਸਕਦੇ ਹੋ ਨਾ, ਇੱਕ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਟੀ-ਸ਼ਰਟ। ਲਓ ਜੀ, ਚੈੱਕ ਕਰੋ, ਨੌ ਸੌ ਰੁਪਏ ਦਾ, ਇੱਕ ਸੌ ਨੜਿਨਵੇਂ ਰੁਪਏ ਦਾ, ਸਿਰਫ ਡੇਢ ਸੌ ਰੁਪਏ ਦੇ ਵਿੱਚ ਮਿਲੇਗਾ। ਤੇ ਦੇਖ ਸਕਦੇ ਹੋ ਸਾਰੀ ਕੁਆਲਿਟੀ ਹੈ ਇੱਥੇ ਜਗ੍ਹਾ ਤੇ ਪੂਰਾ, ਯਾਨੀ ਕਿ ਜਿਹੜਾ ਸੇਲ ਹੈ, ਸੇਲ ਹੀ ਸੇਲ, ਸੇਲ ਹੀ ਸੇਲ ਦੇਖਣ ਨੂੰ ਮਿਲੇਗਾ, ਜਿਹੜਾ ਮਰਜ਼ੀ ਸੇਲ ਲਓ। ਤੇ ਸੰਡੇ ਸੇਲ ਕਾਫੀ ਮਸ਼ਹੂਰ ਹੈ। ਲਓ ਜੀ, ਚੈੱਕ ਕਰੋ, ਇੱਥੇ ਤੱਕ ਤੁਹਾਨੂੰ ਜਿਹੜੇ ਲੇਡੀਜ਼ ਦੇ ਵਾਸਤੇ ਵੀ ਯਾਨੀ ਕਿ ਜਿਹੜੇ ਕੱਪੜੇ ਨੇ ਨਾ, ਉਹ ਵੀ ਮਿਲ ਜਾਣਗੇ। ਤੇ ਕੱਲੀ ਕੱਲੀ ਚੀਜ਼ ਦਾ ਇੱਥੇ ਰੇਟ ਲਿਖਿਆ ਹੋਇਆ, ਜਿਵੇਂ ਤੁਸੀਂ ਦੇਖ ਸਕਦੇ ਹੋ ਇਹੋ ਜਿਹਾ ਕੁਛ ਲਾਇਆ ਹੋਇਆ ਇਹਨਾਂ ਨੇ, ਉਹ ਤੁਸੀਂ ਦੇਖ ਕੇ ਲੈ ਸਕਦੇ ਹੋ। ਤੇ ਬੱਚਿਆਂ ਦੇ ਤੁਹਾਨੂੰ ਉੱਥੇ ਉਹ ਮਿਲ ਜਾਏਗਾ, ਕੱਪੜੇ ਮਿਲ ਜਾਏਗਾ, ਦੇਖ ਸਕਦੇ ਹੋ ਛੋਟੇ ਬੱਚਿਆਂ ਦੇ ਕੱਪੜੇ ਜੇ ਕਿਸੇ ਨੇ ਲੈਣਾ ਇੱਕ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਆਹ ਦੇਖੋ, ਠੀਕ ਹੈ। ਲਓ ਜੀ ਲਓ, ਅੱਸੀ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਮਿਲ ਜਾਏਗਾ। ਹੋਰ ਵੀ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ,
ਸੌ ਰੁਪਏ ਦੇ ਨਹੀਂ।
ਇੱਥੇ ਵੀ ਤੁਹਾਨੂੰ ਸੇਲ ਦੇਖਣ ਨੂੰ ਮਿਲੇਗਾ। ਹੋਰ ਵੀ ਕਈ ਜਿਹੜੇ ਕੱਪੜੇ ਨੇ ਉੱਥੋਂ ਤੁਹਾਨੂੰ ਮਿਲ ਜਾਣਗੇ ਸੇਲ ਦੇ ਵਿੱਚੋਂ, ਠੀਕ ਹੈ। ਲੁਧਿਆਣਾ ਚੌੜੇ ਬਾਜ਼ਾਰ ਦੀ ਮਾਰਕੀਟ ਦਾ ਜਿਹੜਾ ਵੀਡੀਓ ਮੈਂ ਬਣਾ ਰਿਹਾ ਹਾਂ, ਕਿ ਇਹ ਵੀਡੀਓ ਤੁਹਾਡੇ ਜਾਣਕਾਰੀ, ਤੁਹਾਡੇ ਨੌਲੇਜ ਦੇ ਉਦੇਸ਼ ਨਾਲ ਇਹ ਵੀਡੀਓ ਬਣਾ ਰਿਹਾ ਮੈਂ। ਸੋ ਰਸ ਬਹੁਤ ਜ਼ਿਆਦਾ ਹੈ ਚੌੜਾ ਬਾਜ਼ਾਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਕੀ ਰੇਟ ਹੈ ਇਹਨਾਂ ਦਾ? ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਸ਼ਰਟ ਮਿਲ ਜਾਏਗਾ, ਜਿਹੜਾ ਮਰਜ਼ੀ ਸ਼ਰਟ ਲਓ।
ਵਾਹ ਬਈ ਵਾਹ, ਡੇਢ ਸੌ ਰੁਪਿਆ ਚ ਗਰਮੀ ਬੜੀ ਪੈਣੀ ਐ ਇਸ ਵਾਰ।
ਲਓ ਜੀ ਲਓ, ਚੈੱਕ ਕਰੋ, ਪੰਜਾਹ ਦੇ ਛੇ। ਇੱਥੇ ਸੈਂਡਲ ਮਿਲ ਜਾਏਗਾ। ਬੁੜਿਆਂ ਨੂੰ
तीन बार आ चुके हो आप, बिल्कुल डेढ़ सौ मैम, डेढ़ सौ ਵੀਰੇ, डेढ़ सौ, ਜਿਹੜਾ ਮਰਜੀ डेढ़ सौ, डेढ़ सौ।
ਕੀ ਰੇਟ? ਜਿਹੜਾ ਮਰਜ਼ੀ।
अभी बच्चे ਦੇ ਸਾਰੇ डेढ़ सौ, अभी डेढ़ सौ, अभी डेढ़ सौ, डेढ़ सौ, अभी डेढ़ सौ, सारे डेढ़ सौ।
तो बोल रहे हैं आप।
सॉरी यार, क्या यार आंटी यार, दो सौ यार कर दो यार, दो सौ आंटी दो सौ
ਦੇਖੋ ਗਰਮੀ ਇਤਨੀ ਜ਼ਿਆਦਾ ਪੈ ਰਹੀ ਹੈ ਨਾ, ਜਿਹੜਾ ਇਹ ਦੋ ਸੌ ਰੁਪਏ ਦਾ ਵਾ, ਇਹ ਡੇਢ ਸੌ ਰੁਪਏ ਦਾ ਕਹਿਣ ਲੱਗ ਗਏ। ਇਤਨੀ ਜ਼ਿਆਦਾ ਗਰਮੀ ਪੈ ਰਹੀ ਹੈ, ਤੁਸੀਂ ਆਪ ਸੋਚ ਸਕਦੇ ਹੋ ਕਿੰਨੀ ਮਿਹਨਤ ਨਾਲ ਅਸੀਂ ਵੀਡੀਓ ਬਣਾ ਰਹੇ ਹਾਂ।
दो सौ, दो सौ चल गया दो सौ।
ਗਰਮੀ ਹੈ, ਗਰਮੀ ਬਹੁਤ ਜ਼ਿਆਦਾ ਹੈ, ਤਾਈਓ ਗਲਤ ਬੋਲੇਗਾ, ਤਾਈਓ ਗਲਤ ਬੋਲੇਗਾ ਨਾ।
ਗਰਮੀ ਹੈਗੀ ਵੀਰੇ, ਬਿਲਕੁਲ ਬਿਲਕੁਲ। ਉਹ ਮੈਡਮ ਨੂੰ ਦੱਸਦਾ, ਤਿੰਨ ਵਾਰ ਆ ਗਿਆ ਕਸਟਮਰ।
ਇਹ ਮੁੰਡਾ ਮਤਲਬ ਕਿ ਹਰ ਸੰਡੇ ਸੰਡੇ ਇੱਥੇ ਮਾਲ ਲਗਾਉਂਦਾ ਹੈ।
ਹਰ ਸੰਡੇ ਸੰਡੇ ਇੱਥੇ ਮੁੰਡਾ ਮਾਲ ਲਗਾਉਂਦਾ, ਤਕਰੀਬਨ ਸੱਤ ਸੌ ਤੇ ਅੱਠ ਸੌ ਜੋੜਾ ਵੇਚ ਕੇ ਜਾਂਦਾ। ਪਰ ਇੱਕ ਗੱਲ, ਭਾਵੇਂ ਮੁੰਡੇ ਦਾ ਪਹਿਲੇ ਗੋਰਾ ਹੁੰਦਾ ਸੀ, ਹੁਣ ਭਾਵੇਂ ਰੰਗ ਕਾਲਾ ਹੋ ਗਿਆ ਮੁੰਡੇ ਦਾ, ਪਰ ਇਹ ਹੈ ਨੋਟਾਂ ਨਾਲ ਰੱਜ ਕੇ ਜਾਂਦਾ ਹੈ ਮੁੰਡਾ, ਨੋਟਾਂ ਨਾਲ ਰੱਜ ਕੇ ਜਾਂਦਾ। ਭਾਜੀ ਧੁੱਪ ਦੇਖੋ ਕਿੰਨੀ ਪੈ ਰਹੀ ਹੈ, ਧੁੱਪ, ਇਹ ਧੁੱਪ 'ਚ ਖੜਨ ਦਾ ਜਿਹੜਾ ਹੈਗਾ ਨਾ ਇਹਦਾ ਮਕਸਦ ਸਫਲ ਹੋ ਰਿਹਾ।
ਇਹ ਹੁਣੀ ਭਾਜੀ ਨੇ ਕਿਹਾ ਸੀ ਡੇਢ ਸੌ ਰੁਪਇਆ।
ਭਾਜੀ ਡੇਢ ਸੌ ਨਹੀਂ, ਇਹ ਇਹ ਪਤਾ ਕੀ ਗੱਲ ਹੈ, ਕੋਈ ਕੋਈ ਸੱਤ ਸੌ, ਕੋਈ ਅੱਠ ਸੌ।
ਮੈਂ ਇਹਨਾਂ ਨੂੰ ਤਾਂਹੀਓ ਕਿਹਾ ਵੀ ਗਰਮੀ ਜ਼ਿਆਦਾ
ਭਾਜੀ ਗਰਮੀ ਵੀ ਪੈਂਦੀ ਨਾ, ਦਿਮਾਗ ਨੂੰ ਥੋੜੀ ਚੜ੍ਹਦੀ ਹੈ ਫਿਰ।
ਤਾਂਹੀਓ ਗਲਤ ਹੋ ਗਈ।
ਕੋਈ ਸੱਤ ਸੌ, ਅੱਠ ਸੌ, ਨੌ ਸੌ ਵਾਲਾ ਜੋੜਾ, ਜਿਵੇਂ ਹੁਣ ਦੋ ਸੌ ਸਵੇਰ ਦਾ ਲੱਗਾ ਹੋਇਆ ਬੋਲਣ, ਚੁੱਪ ਨਹੀਂ ਹੋਇਆ ਭਾਜੀ। ਪਾਣੀ ਦਾ ਘੁੱਟ ਤੱਕ ਨਹੀਂ ਪੀਤਾ ਮੁੰਡੇ ਨੇ, ਪਾਣੀ ਦਾ ਸਵੇਰ ਦਾ ਘੁੱਟ। ਭਾਜੀ ਤੁਸੀਂ ਇਹਦਾ ਕੈਮਰਾ ਫੋਕਸ ਮਾਰੋ ਮੁੰਡੇ ਤੇ, ਫਿਰ ਵੀ ਮਾਰੋ ਫੋਕਸ ਥੋੜਾ ਜਿਹਾ ਇਹਦੇ ਤੇ, ਦੇਖੋ ਚੁੱਪ ਨਹੀਂ ਹੋਏਗਾ। ਕਮਾਈਆਂ ਫੁੱਲ ਆ ਮੁੰਡੇ ਦੀਆਂ, ਕਮਾਈਆਂ ਫੁੱਲ ਕਰਦਾ ਭਾਜੀ।
ਕੀ ਨਾਂ ਭਾਜੀ ਆਪਣਾ?
ਮੇਰਾ ਨਾਮ ਭਾਜੀ ਗੌਰਵ ਸ਼ਰਮਾ। ਹਾਂਜੀ
ਇਹ ਜਿਹੜਾ ਸੰਡੇ ਸੇਲ ਕਾਫੀ ਮਸ਼ਹੂਰ ਸੇਲ ਹੈ।
ਭਾਜੀ, ਬਾਜ਼ਾਰ ਦੀ ਪੂਰੀ ਸੇਲ ਮਸ਼ਹੂਰ ਹੈ। ਤੁਸੀਂ ਇੱਕ ਵਾਰੀ ਕੈਮਰਾ ਘੁਮਾ ਕੇ ਪੂਰੇ ਬਾਜ਼ਾਰ ਵੱਲ ਨੂੰ ਕੈਮਰਾ ਘੁਮਾ ਕੇ ਦਿਖਾਓ ਵੀ ਕੀ ਮਾਹੌਲ ਲੱਗ ਰਿਹਾ ਤੁਹਾਨੂੰ। ਇਹ ਤੇ ਮਤਲਬ ਕਿ ਪੱਚੀ ਪਰਸੈਂਟ ਹੈਗਾ ਸਾਰਾ। ਜੇ ਅਗਰ ਆਪਾਂ ਸਰਦੀਆਂ ਦੇ ਵਿੱਚ ਗੱਲ ਕਰੀਏ ਤੇ ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲਦੀ, ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲਣੀ, ਬੰਦੇ ਨਾਲ ਬੰਦਾ ਚਿਪਕਿਆ ਹੁੰਦਾ ਇੱਥੇ। ਬਾਕੀ ਆ ਭਾਜੀ ਨੂੰ ਤੁਸੀਂ ਮਿਲ ਹੀ ਲਿਓ, ਠੀਕ ਹੈ ਨਾ ਜੀ?
ਸੋ ਭਾਜੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਠੀਕ ਆ ਭਾਜੀ, ਧੰਨਵਾਦ ਤੁਹਾਡਾ।
ਓਕੇ ਜੀ, welcome.
ਹਾਂ ਜੀ, ਹਾਂਜੀ, ਓਕੇ ਜੀ, ਓਕੇ। ਥੋੜਾ ਪਾਣੀ ਨਹੀਂ ਪੀ ਲਓ,
ਪਾਣੀ ਵੀ ਪੀ ਲਓ, ਸਹੀ ਗੱਲ ਹੈ।
ਥੋੜਾ ਪਾਣੀ ਪੀ ਲਓ, ਕਿਉਂਕਿ ਜਿਹੜਾ ਤੁਸੀਂ ਜਿਹੜਾ ਤੁਸੀਂ ਡੇਢ ਸੌ ਦਾ ਕਹਿੰਦੇ ਹੋ, ਇਹ ਦੋ ਸੌ ਰੁਪਏ ਦਾ ਸੀ ਪਾਣੀ, ਦੋ ਸੌ ਰੁਪਏ।
ਦੋ ਸੌ ਰੁਪਏ ਦਾ ਵੀਰੇ, ਦੋ ਸੌ ਰੁਪਏ ਦਾ। ਗਲਤੀ ਲੱਗ ਗਈ ਮੈਡਮ ਨੂੰ ਜ਼ਿਆਦਾ ਗਰਮੀ ਕਰਕੇ
ਗਰਮੀ ਜ਼ਿਆਦਾ ਨਾ ਤਾਂ ਕਰਕੇ, ਗਰਮੀ ਕਰਕੇ ਹੋ ਗਿਆ। ਸੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਦੱਸ ਦਿਓ ਵੀਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੋ ਗਰਮੀ ਇਤਨੀ ਜ਼ਿਆਦਾ ਹੈ ਨਾ, ਮੈਂ ਤੁਹਾਨੂੰ ਕੀ ਦੱਸਾਂ। ਜਿਹੜਾ ਸਮਾਨ ਦੋ ਸੌ ਰੁਪਏ ਦਾ ਹੈ, ਇਹ ਕਹਿ ਰਹੇ ਨੇ ਉਹ ਡੇਢ ਸੌ ਰੁਪਏ ਦਾ। ਜੇ ਤੁਸੀਂ ਰਸ਼ ਦੇਖ ਸਕਦੇ ਹੋ, ਸੰਡੇ ਸੇਲ ਦਾ ਰਸ਼ ਬਹੁਤ ਜ਼ਿਆਦਾ ਰਸ਼ ਹੈ। ਸੋ ਭਾਈ ਸਾਹਿਬ, ਇਹਨਾਂ ਲੋਕਾਂ ਦੇ ਵਿੱਚ ਖੜ ਕੇ ਵੀਡੀਓ ਬਣਾਉਣਾ, ਇੰਨੇ ਲੋਕਾਂ ਦੇ ਵਿੱਚ ਵੀਡੀਓ ਬਣਾਉਣਾ, ਇਹ ਛੋਟੀ ਮੋਟੀ ਗੱਲ ਨਹੀਂ ਹੈ। ਸੋ ਹਮੇਸ਼ਾ ਵੀਡੀਓ ਨੂੰ ਸਪੋਰਟ ਕਰੋ, ਲਾਈਕ ਕਰੋ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਹੋਰ ਵੀ ਤੁਹਾਨੂੰ ਹੋਰ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ। ਲੋ ਜਿਵੇਂ ਕਿ ਦੇਖ ਸਕਦੇ ਹੋ ਸਾਹਮਣੇ ਗਰਮੀ ਦੇਖ ਸਕਦੇ ਹੋ ਨਾ, ਗਰਮੀ ਬਹੁਤ ਜ਼ਿਆਦਾ ਹੈ। ਸੌ ਰੁਪਏ ਦਾ ਮਿਲ ਜਾਏਗਾ ਬੈਗ ਤੇ ਮਿਲ ਜਾਏਗਾ ਚੌੜਾ ਬਾਜ਼ਾਰ। ਸਾਹਮਣੇ ਦੇਖ ਸਕਦੇ ਹੋ, ਸਾਹਮਣੇ ਚੌੜਾ ਬਾਜ਼ਾਰ ਦੀ ਮਾਰਕੀਟ ਹੈ, ਠੀਕ ਹੈ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੋਂ ਜਿਹੜਾ ਚੌੜਾ ਬਾਜ਼ਾਰ ਦੀ ਮਾਰਕੀਟ ਦਾ ਜਿਹੜਾ ਸੇਲ ਹੈ ਸ਼ੁਰੂ ਹੋ ਜਾਂਦਾ ਹੈ, ਇੱਥੇ ਤੱਕ ਤੁਹਾਨੂੰ ਇਹ ਮਿਲੇਗਾ।
ਹੈ।
ਕੀ ਰੇਟ ਹੈ ਵੀਰੇ ਗਲਾਸ ਦਾ?
ਵੀਹ ਰੁਪਏ ਸਰ।
ਵੀਹ ਰੁਪਏ ਦਾ ਗਲਾਸ ਜੇ ਲੈਣਾ ਪੀਣਾ ਨਾ, ਗਰਮੀ ਬਹੁਤ ਜ਼ਿਆਦਾ ਹੈ। ਤੇ ਸਾਹਮਣੇ ਘੰਟਾ ਘਰ ਹੈ, ਘੰਟਾ ਘਰ ਦੇ ਨਾਲ ਹੀ ਤੁਹਾਨੂੰ।
ਜਲਜੀਰਾ ਹੈਗਾ ਹਰੇ ਪੁਦੀਨੇ ਦਾ। ਰੈਸਪੀ ਬਹੁਤ ਵਧੀਆ ਹੈਗੀ ਹੈ ਸਰ। ਆ ਦੇਖੋ, ਹਰੇ ਪੁਦੀਨੇ ਦਾ, ਪਿਓਰ ਹਰਾ ਪੁਦੀਨਾ ਹੈਗਾ ਵਾ।
ਅੱਛਾ ਅੱਛਾ, ਪਿਓਰ ਹੈ, ਵਾਹ ਜੀ ਵਾਹ।
ਨਾਲੇ ਆ ਬੇਸਨ ਦੀ ਬੂੰਦੀਆਂ ਦੇ ਨਾਲ।
ਨਾ ਠੀਕ ਆ, ਠੀਕ ਆ।
ਆ ਲਓ ਮੈਡਮ।
ਲਓ ਜੀ, ਸਾਹਮਣੇ ਦੇਖੋ ਜੀ ਭਾਈ ਸਾਹਿਬ, ਬਹੁਤ ਜ਼ਿਆਦਾ ਟ੍ਰੈਫਿਕ ਹੈ। ਤੇ ਪਿੱਛੇ ਦੇਖ ਸਕਦੇ ਹੋ ਚੌੜਾ ਬਾਜ਼ਾਰ, ਤੇ ਚੌੜਾ ਬਾਜ਼ਾਰ ਦੀ ਮਾਰਕੀਟ ਦਾ ਤੁਹਾਨੂੰ ਸਾਰਾ ਵੀਡੀਓ ਦਿਖਾ ਰਹੇ ਹਾਂ। ਇਸ ਜਗ੍ਹਾ ਤੇ ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲੇਗਾ ਤੇ ਰਸ਼ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਆ ਗਏ ਮੇਨ ਰੋਡ, ਤੁਹਾਨੂੰ ਮੇਨ ਰੋਡ ਦੀ ਵੀਡੀਓ ਦਿਖਾ ਰਹੇ ਹਾਂ। ਸਾਹਮਣੇ ਹੈ ਘੰਟਾ ਘਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ ਘੰਟਾ ਘਰ, ਤੇ ਘੰਟਾ ਘਰ ਮੇਨ ਰੋਡ ਓਵਰਬ੍ਰਿਜ ਦੇ ਨੀਚੇ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਇਸ ਟਾਈਮ। ਸਾਹਮਣੇ ਘੰਟਾ ਘਰ ਹੈ ਤੇ ਉੱਪਰ ਓਵਰਬ੍ਰਿਜ, ਓਵਰਬ੍ਰਿਜ ਦੇ ਨਾਲ ਜਿਹੜਾ ਸੇਲ ਹੈ ਇਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਰਸ਼ ਦੇਖ ਸਕਦੇ ਹੋ, ਰਸ਼ ਬਹੁਤ ਜ਼ਿਆਦਾ ਰਸ਼ ਹੈ। ਲਓ ਜੀ, ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲੇਗਾ। ਲਓ ਜੀ, ਇੱਕ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਸ਼ਰਟ ਹੀ ਸ਼ਰਟ ਦੇਖਣ ਨੂੰ ਮਿਲ ਜਾਏਗਾ, ਜਿਹੜਾ ਮਰਜ਼ੀ ਸ਼ਰਟ ਲਓ, ਸਿਰਫ ਇੱਕ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ।
ਆਇਓ ਡੇਢ ਸੌ ਦੋ।
ਤੇ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਦੇਖ ਸਕਦੇ ਹੋ ਸੌ ਰੁਪਏ ਦੀ ਰੇਂਜ ਦੇ ਵਿੱਚ ਚੁੰਨੀਆਂ ਮਿਲ ਜਾਏਗਾ ਹਨਾ, ਸੌ ਰੁਪਏ ਦੀ ਰੇਂਜ ਦੇ ਵਿੱਚ ਜਿਹੜਾ ਮਰਜ਼ੀ ਚੁੰਨੀ ਲਓ। ਤੇ ਟਾਵਲ ਮਿਲ ਜਾਏਗਾ ਸੌ ਰੁਪਏ ਦਾ। ਲਓ ਜੀ ਲਓ, ਸਿਰਫ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲੇਗਾ ਟਾਵਲ। ਆ ਇੱਕ ਟਾਵਲ ਦੇ ਦਿਓ ਮੈਨੂੰ, ਇੱਕ ਦੇ ਦਿਓ। ਸੋ ਆਪਾਂ ਇੱਕ ਟਾਵਲ ਲਿਆ, ਇੱਕ ਦੇ ਦਿਓ। ਅੱਡ ਅੱਡ ਕਲਰ ਮਿਲ ਜਾਏਗਾ, ਜਿਹੜੇ ਮਰਜ਼ੀ ਅਣਗਿਣਤ ਕਲਰ ਲੈ ਸਕਦੇ ਹੋ। ਲਓ ਜੀ ਚੈੱਕ ਕਰੋ, ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲੇਗਾ ਟਾਵਲ। ਇਹ ਮਿਲ ਜਾਏਗਾ ਟਾਵਲ ਸਿਰਫ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਟਾਵਲ, ਠੀਕ ਹੈ। ਜਿਹੜਾ ਮਰਜ਼ੀ ਟਾਵਲ ਲਓ। ਤੇ ਤੁਸੀਂ ਰਸ਼ ਦੇਖ ਸਕਦੇ ਹੋ, ਰਸ਼ ਦੇਖ ਸਕਦੇ ਹੋ। ਲਓ ਜੀ ਲਓ, ਸਾਹਮਣੇ ਹੈ ਘੰਟਾ ਘਰ, ਘੰਟਾ ਘਰ ਦੇ ਸਾਹਮਣੇ ਦੀ ਮਾਰਕੀਟ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਚੌੜਾ ਬਾਜ਼ਾਰ ਦੀ ਮਾਰਕੀਟ ਦਾ ਵੀਡੀਓ। ਸੋ ਅੱਗੇ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਵੀ ਤੁਹਾਨੂੰ ਜਿਹੜਾ ਸੇਲ ਹੈ, ਸੇਲ ਹੀ ਦੇਖਣ ਨੂੰ ਮਿਲੇਗਾ। ਇੱਧਰ ਤੁਹਾਨੂੰ ਮਿਲ ਜਾਏਗਾ ਪਰਫਿਊਮ ਮਿਲ ਜਾਏਗਾ, ਠੀਕ ਹੈ, ਜਿਹੜਾ ਮਰਜ਼ੀ ਪਰਫਿਊਮ ਲਓ।
ਦੇਖ ਸਕਦੇ ਹੋ ਨਾ ਪਰਫਿਊਮ ਕੀ ਕੀ ਰੇਟ ਹੈ?
ਡੇਢ ਸੌ ਦੋ ਸੌ।
ਡੇਢ ਸੌ ਦੇ ਦੋ। ਜਿਵੇਂ ਕਿ ਘੰਟਾ ਘਰ ਹੈ, ਠੀਕ ਹੈ, ਘੰਟਾ ਘਰ ਦੇ ਨਾਲ ਹੀ ਭਾਜੀ ਖੜੇ ਆ। ਇਸ ਜਗ੍ਹਾ ਤੋਂ ਤੁਸੀਂ ਲੈ ਸਕਦੇ ਹੋ ਡੇਢ ਸੌ ਰੁਪਏ ਦੇ ਦੋ। ਜੇ ਘੱਟ ਵੱਧ ਹੋ ਜਾਏਗਾ ਜੇ ਕਿਸੇ ਦੇ?
ਜੇ ਅਗਰ ਕੁਆਂਟੀਟੀ ਜ਼ਿਆਦਾ ਲੈਣਾ, ਦੋ ਤਿੰਨ ਸੌ ਪੀਸ, ਫਿਰ ਸ਼ਾਇਦ ਥੋੜਾ ਜਿਹਾ।
ਸੌ ਰੁਪਏ ਦਾ ਮਿਲ ਜਾਏਗਾ। ਠੀਕ ਹੈ, ਠੀਕ। ਸੋ ਇਹ ਤੁਹਾਨੂੰ ਸੌ ਰੁਪਏ ਦੀ ਰੇਂਜ ਦੇ ਵਿੱਚ ਵੀ ਲਾ ਲੈਣਗੇ, ਠੀਕ ਹੈ। ਤੇ ਦੇਖ ਸਕਦੇ ਹੋ ਪੈਂਟ ਤੁਹਾਨੂੰ ਮਿਲ ਜਾਏਗਾ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਪੈਂਟ ਮਿਲ ਜਾਏਗਾ, ਅੱਡ ਅੱਡ ਵੈਰਾਈਟੀ, ਠੀਕ ਹੈ, ਦੋ ਸੌ ਰੁਪਏ ਦੀ ਰੇਂਜ ਦੇ ਵਿੱਚ। ਤੇ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਸ਼ਰਟ। ਦੇਖ ਸਕਦੇ ਹੋ ਸੇਲ ਲੱਗਿਆ ਹੋਇਆ।
ਆਇਓ ਆਇਓ ਆਇਓ।
ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਲੋਅਰ।
ਡੇਢ ਸੌ, ਡੇਢ ਸੌ, ਡੇਢ ਸੌ।
ਤਿੰਨ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਪੈਂਟ। ਲਓ ਜੀ, ਵੈਰਾਈਟੀਆਂ ਚੈੱਕ ਕਰੋ ਪੈਂਟਾਂ ਦੀਆਂ, ਅੱਡ ਅੱਡ ਵੈਰਾਈਟੀ ਹੈ, ਜਿਹੜਾ ਮਰਜ਼ੀ ਵੈਰਾਈਟੀ ਲਓ, ਸਿਰਫ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ, ਠੀਕ ਹੈ। ਲਓ ਜੀ, ਲਓ ਚੈੱਕ ਕਰੋ, ਓਨਲੀ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਪੈਂਟ। ਲਓ ਜੀ ਚੈੱਕ ਕਰੋ, ਫਾਰਮਲ ਪੈਂਟਾਂ ਤੁਹਾਨੂੰ ਮਿਲ ਜਾਏਗਾ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ, ਜਿਵੇਂ ਲੱਗਿਆ ਹੋਇਆ, ਜਿਹੜਾ ਮਰਜ਼ੀ ਪੈਂਟ ਲਓ, ਠੀਕ ਹੈ। ਰੰਗ ਕਲਰ ਤੁਸੀਂ ਦੇਖ ਸਕਦੇ ਹੋ, ਜਿਹੜਾ ਮਰਜ਼ੀ ਕਲਰ ਲਓ, ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਤਿੰਨ ਸੌ ਰੁਪਏ ਦੀ, ਓਕੇ ਓਕੇ, ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲੇਗਾ। ਲਓ ਜੀ, ਲਓ। ਲੁਧਿਆਣੇ ਦੀ ਫੇਮਸ ਮਾਰਕੀਟ ਹੈ ਜੋ ਕਿ ਸਸਤੇ ਕੱਪੜੇ ਦੀ ਮਾਰਕੀਟ ਦੇ ਨਾਮ ਤੋਂ ਇਹ ਜਾਣਿਆ ਜਾਂਦਾ ਹੈ। ਤੇ ਤੁਸੀਂ ਰੌਣਕਾਂ ਦੇਖ ਸਕਦੇ ਹੋ ਨਾ, ਰਸ਼ ਦੇਖ ਸਕਦੇ ਹੋ। ਸੰਡੇ ਸੇਲ, ਸੇਲ ਦਾ ਪੂਰਾ ਪੂਰਾ ਚੱਕਦੇ ਨੇ ਫਾਇਦਾ। ਕਿੰਨੇ ਦਾ? ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਸ਼ਰਟ, ਜਿਹੜਾ ਮਰਜ਼ੀ ਸ਼ਰਟ ਲਓ, ਸਿਰਫ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ।
ਇੱਧਰ ਵੀ ਹੈਗੀ ਆ ਬੈਲਟਾਂ, ਬੈਲਟਾਂ ਹੈਗੀਆਂ ਸੌ ਰੁਪਏ ਦੀ।
ਹਾਂ, ਕਿੰਨੇ ਦੀ ਹੈ? ਸੌ ਰੁਪਏ ਦੀ। ਚੱਲ ਠੀਕ।
लेडीज गर्ल डेढ़ सौ रुपये कच्चा है, पजामा साढ़े तीन सौ रुपये वाला।
ਕਿੰਨੇ ਦਾ?
साढ़े तीन सौ रुपये पजामा, आप ब्रांडेड माल मिलेगा जी।
ਬ੍ਰਾਂਡਡ ਮਾਲ ਸਾਢੇ ਤਿੰਨ ਸੌ।
यस ब्रो, आपको दिखाते हैं नवे नवे माल आए।
ਦਿਖਾ,
ये एन एस का कपड़ा है, ब्रांडेड है।
ਉੱਥੇ ਲਿਖਿਆ ਡੇਢ ਸੌ ਰੁਪਏ।
सर ये रहा आपका तीन सौ रुपये रेट।
ਅੱਛਾ, ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ। ਠੀਕ ਹੈ, ਠੀਕ ਹੈ, ਓਕੇ ਓਕੇ, ਠੀਕ ਹੈ, ਠੀਕ ਹੈ। ਦੇਖ ਸਕਦੇ ਹੋ ਨਾ, ਹਰ ਪ੍ਰਕਾਰ ਦੀ ਕੁਆਲਿਟੀ ਦੇ ਤੁਹਾਨੂੰ ਇੱਥੇ ਸੇਲ ਹੀ ਸੇਲ ਦੇਖਣ ਨੂੰ ਮਿਲੇਗਾ।
ਬਲੌਗ ਬਣਾਓ, ਕਿਹੜੀ ਵੀਡੀਓ ਹੈ?
ਤੇ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਉੱਥੋਂ ਜਿਹੜਾ ਟੀ-ਸ਼ਰਟ ਹੈ ਦੇਖ ਸਕਦੇ ਹੋ ਮਿਲੇਗਾ, ਹਨਾ। ਕਿੰਨੇ ਦਾ? ਡੇਢ ਸੌ ਰੁਪਏ ਦੀ।
ਡੇਢ ਸੌ, ਡੇਢ ਸੌ।
ਠੀਕ ਹੈ, ਠੀਕ ਹੈ। ਦੋ ਸੌ ਰੁਪਏ ਦੀ ਰੇਂਜ ਦੇ ਵਿੱਚ ਸ਼ਰਟ ਮਿਲੇਗਾ।
ਡੇਢ ਸੌ, ਡੇਢ ਸੌ, ਡੇਢ ਸੌ।
ਆਹ ਦੇਖੋ, ਆਹ ਜਿਹੜੇ ਮੁੰਡੇ ਨੇ, ਕਿੱਥੋਂ ਆਏ ਹੋ?
ਅਸੀਂ ਆਏ ਇੱਧਰੋਂ ਲੁਧਿਆਣੇ।
ਭੁੱਲ ਗਿਆ?
ਰਾਏਕੋਟ ਤੋਂ। ਨਹੀਂ ਨਹੀਂ, ਰਾਏਕੋਟ ਤੋਂ ਆਏ।
ਚਲੋ ਠੀਕ ਆ, ਇੰਨੀ ਦੂਰ ਸੇਲ ਕਰਨਾ ਹੈ।
ਇਹ ਸੇਲ ਕਰਨ ਆਏ ਕੱਪੜੇ।
ਕੀ ਲਿਆ, ਕੁਝ ਲਿਆ ਕਿ ਨਹੀਂ?
ਵਧੀਆ ਮਾਲ।
ਇਹ ਲਫਾਫਾ ਭਰ ਲੈ ਬਈ।
ਲਿਫਾਫਾ ਭਰ ਲਿਆ। ਠੀਕ ਹੈ, ਠੀਕ ਹੈ। ਲਓ ਨਜ਼ਾਰੇ ਸੇਲ ਦਾ ਪੂਰਾ ਪੂਰਾ ਦੇਖੋ ਫਾਇਦਾ ਚੱਕਦੇ ਨੇ ਲੋਕ, ਬੜੀ ਦੂਰੋਂ ਆਉਂਦੇ ਨੇ, ਠੀਕ ਹੈ। ਤੇ ਆਹ ਦੇਖੋ ਜੀ, ਆਹ ਦੇਖੋ, ਪੂਰਾ ਪੂਰਾ ਜਿਹੜਾ ਸੇਲ ਦਾ ਫਾਇਦਾ ਚੱਕਦੇ ਨੇ ਲੋਕ। ਤੇ ਇਸ ਜਗ੍ਹਾ ਵੀ ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲ ਜਾਏਗਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਲਓ ਜੀ ਲਓ, ਲਓ ਜੀ ਲਓ, ਜਿੱਥੇ ਜਿੱਥੇ ਨਜ਼ਰ ਮਾਰਾ ਮਾਰੋ, ਲਓ ਜੀ ਸੇਲ ਹੀ ਸੇਲ ਤੁਹਾਨੂੰ ਦੇਖਣ ਨੂੰ ਮਿਲੇਗਾ ਇਸ ਜਗ੍ਹਾ ਤੇ। ਜਿੱਥੇ ਮਰਜ਼ੀ ਦੇਖੋ ਸੇਲ ਹੀ ਸੇਲ। ਲਓ ਜੀ ਲਓ, ਲੁਧਿਆਣਾ ਐਸੇ ਹੀ ਨਹੀਂ ਕੱਪੜਿਆਂ ਦੇ ਲਈ ਜਾਣਿਆ ਜਾਂਦਾ ਹੈ। ਲੁਧਿਆਣਾ ਜਿਹੜਾ ਚੌੜਾ ਬਾਜ਼ਾਰ ਦੀ ਮਾਰਕੀਟ ਹੈ, ਕੱਪੜਿਆਂ ਦੀ ਮਾਰਕੀਟ ਹੈ, ਜੋ ਕਿ ਬੜੀ ਦੂਰੋਂ ਦੂਰੋਂ ਜਿਹੜੇ ਦੁਕਾਨਦਾਰ ਨੇ ਉਹ ਆਉਂਦੇ ਨੇ ਤੇ ਇੱਥੇ ਹਰ ਪ੍ਰਕਾਰ ਦੀ ਕੁਆਲਿਟੀ ਦੇ ਜਿਹੜੇ ਤੁਹਾਨੂੰ ਜਿਹੜੇ ਕੱਪੜੇ ਨੇ ਉਹ ਤੁਹਾਨੂੰ ਮਿਲ ਜਾਣਗੇ ਦੇਖਣ ਨੂੰ। ਤੇ ਇੱਥੇ ਦੇਖ ਸਕਦੇ ਹੋ ਜੀਨ ਦੀ ਪੈਂਟਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਕੀ ਰੇਟ ਆ ਭਾਜੀ ਇਹਨਾਂ ਦਾ?
ਸਾਢੇ ਚਾਰ ਸੌ
ਸਾਢੇ ਚਾਰ ਸੌ ਰੁਪਏ ਦੀ ਰੇਂਜ ਦੇ ਵਿੱਚ ਜਿਹੜਾ ਮਰਜ਼ੀ ਕਲਰ ਲਓ ਤੇ ਖੁੱਲੀ ਖੁੱਲੀ ਪੈਂਟਾਂ ਤੁਹਾਨੂੰ ਮਿਲ ਜਾਣਗੀਆਂ ਸਾਢੇ ਚਾਰ ਸੌ ਰੁਪਏ ਦੀ ਰੇਂਜ ਦੇ ਵਿੱਚ।
ਖੁੱਲੀ ਖੁੱਲੀ
ਜਿਹੜਾ ਮਰਜ਼ੀ ਸ਼ਰਟ ਲਈ ਪੈਂਟ ਚਾਰ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ। ਤੇ ਜਿਹੜਾ ਮਰਜ਼ੀ ਪੈਂਟ ਲਓ, ਸਾਰੇ ਕਲਰ ਤੁਸੀਂ ਦੇਖ ਸਕਦੇ ਹੋ ਨਾ। ਤੇ ਇਹੋ ਜਿਹੀ ਕੁਝ ਮਾਰਕੀਟ ਹੈ, ਦੇਖ ਸਕਦੇ ਹੋ। ਲਓ ਜੀ ਲਓ, ਲਓ ਜੀ ਲਓ, ਚੈੱਕ ਕਰੋ ਜੀ।
तीन सौ का दो, इधर लाइव वीडियो बना भाई, इधर तीन सौ का दो मिलेगा भाई।
तीन सौ का दो,
तीन सौ का दो मिलेगा।
तीन सौ का दो,
चार सौ वाला शर्ट कर दिया तीन सौ का दो, चार सौ वाला कर दिया तीन सौ का दो मिलेगा भाई।
तीन सौ का दो,
मिलेगा भाई साढ़े चार सौ रुपये में, साढ़े चार सौ, साढ़े चार सौ,
साढ़े चार सौ। ये ये कितने का?
साढ़े चार सौ, जो मर्जी ले जाओ, साढ़े
साढ़े चार सौ रुपये की रेंज ਦੇ ਵਿੱਚ।
चलो ले जाओ, ये देखो साढ़े नौ सौ वाला पैंट साढ़े चार सौ ले जाओ, आ जाओ, इंटरव्यू दे दिया भाई।
ਸਾਢੇ ਚਾਰ ਸੌ। ਲਓ ਜੀ, ਚੈੱਕ ਕਰ ਸਕਦੇ ਹੋ ਨਾ, ਇੱਧਰ ਸੇਲ ਹੀ ਸੇਲ ਤੁਹਾਨੂੰ ਦੇਖਣ ਨੂੰ ਮਿਲੇਗਾ। Ram Sewak Gupta, Ram Sewak Gupta. ਹਾਂ, ਸੋ ਦੇਖ ਸਕਦੇ ਹੋ ਨਾ, ਪੈਂਟ ਹੀ ਪੈਂਟ, ਬ੍ਰਾਂਡਡ ਪੈਂਟਾਂ।
ਸਾਢੇ ਚਾਰ ਸੌ, ਸਾਢੇ ਚਾਰ ਸੌ, ਉਹ ਸਟੇਟ ਪਾਓ, ਬੂਟਕੜ ਪਾਓ, ਸਾਢੇ ਚਾਰ ਸੌ।
ਸਾਢੇ ਪਹਿਲਾਂ ਕੀ ਰੇਟ ਵੀਰੇ ਪੈਂਟਾਂ ਦਾ?
ਤਿੰਨ ਸੌ ਵੀਰੇ।
ਤਿੰਨ ਸੌ ਰੁਪਏ ਦੇ। ਘੱਟ ਵੱਧ ਨਹੀਂ ਹੋਏਗਾ ਕੋਈ?
ਫਿਕਸ ਰੇਟ ਆ ਬਾਊ।
ਫਿਕਸ ਰੇਟ ਹੈ। ਠੀਕ ਹੈ, ਠੀਕ ਹੈ।
ਸਾਰਾ ਬ੍ਰਾਂਡਡ ਹੋਊਗਾ।
ਬ੍ਰਾਂਡਡ ਮਾਲ।
डालोगे भैया?
ਆਹ ਦੇਖ ਵੀਰੇ, ਆਹ ਦੇਖ।
ਲਓ ਜੀ ਚੈੱਕ।
ਮਾਰਕੀਟ ਵਾਲਾ ਮਾਲ ਹੋਊਗਾ ਵੀਰੇ, ਇਹਦਾ ਏਸੀ ਮਾਰਕੀਟ ਵਾਲਾ, ਏਸੀ ਮਾਰਕੀਟ ਵਾਲਾ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਨਾ, ਕਾਰਗੋ ਮਾਲ ਆ, ਦੋ ਸੌ ਰੁਪਏ ਲਾ ਦਾਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਕਿੱਥੇ ਆਣਾ ਪਏਗਾ?
ਘੰਟਾ ਘਰ ਲੱਗਦੀ ਹੈ, ਘੰਟਾ ਘਰ, ਘੰਟਾ ਘਰ ਤੋਂ ਥੋੜਾ ਜਿਹਾ ਅੱਗੇ ਆਓਗੇ, ਨਾਲ ਹੀ ਗਰਾਊਂਡ ਜਿਹਾ ਬਣਿਆ ਹੋਣਾ, ਉੱਥੇ ਮੰਜੇ ਲੱਗੇ ਹੋਣੇ, ਉੱਥੇ ਸਸਤਾ ਮਾਲ ਮਿਲਦਾ ਭਾਜੀ।
ਠੀਕ ਹੈ ਜੀ, ਓਕੇ, ਧੰਨਵਾਦ।
ਇੱਕ ਨੰਬਰ ਮਾਲ ਮਿਲਦਾ ਸਾਰਾ।
ਇੱਕ ਨੰਬਰ। ਲਓ ਵੀਰੇ, ਸਸਤੇ ਰੇਟ,
ਸਸਤੇ ਰੇਟ 'ਚ।
ਸਸਤੇ ਰੇਟ 'ਚ ਬਾਊ।
ਸਸਤੇ ਰੇਟ ਦੇ ਵਿੱਚ ਮਿਲੇਗਾ ਇਸ ਜਗ੍ਹਾ ਤੇ। ਤੇ ਰਸ਼ ਦੇਖ ਸਕਦੇ ਹੋ ਨਾ, ਰਸ਼ ਬਹੁਤ ਜ਼ਿਆਦਾ ਹੈ। ਇੱਧਰ ਸੇਲ ਹੀ ਸੇਲ, ਸੇਲ ਹੀ ਸੇਲ ਦੇਖਣ ਨੂੰ ਮਿਲੇਗਾ।
ਕਿਸ ਪੇ ਡਾਲੋਗੇ?
Ram Sewak Gupta. ਸੋ ਦੇਖ ਸਕਦੇ ਹੋ ਇਸ ਜਗ੍ਹਾ ਤੇ ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲੇਗਾ ਤੇ ਬੜੀ ਦੂਰੋਂ ਦੂਰੋਂ ਜਿਹੜੇ ਤੇ ਲੋਕ ਨੇ ਪਹੁੰਚਦੇ ਨੇ, ਸੇਲ ਦਾ ਪੂਰਾ ਪੂਰਾ ਫਾਇਦਾ ਚੱਕਦੇ ਨੇ। ਲੋ ਜੀ ਚੈੱਕ ਕਰੋ।
ਇੱਥੇ ਤੁਹਾਨੂੰ ਦੋ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ ਬੂਟ, ਦੇਖ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋ। ਜਿਹੜਾ ਮਰਜ਼ੀ ਬੂਟ ਲਓ, ਸਿਰਫ ਦੋ ਸੌ ਪੰਜਾਹ ਰੁਪਏ ਦਾ ਬੂਟ ਮਿਲੇਗਾ। ਇਹੋ ਜਿਹਾ ਜਿਹਾ ਬੂਟ ਸਿਰਫ ਕਿੰਨੇ ਦਾ? ਦੋ ਸੌ ਪੰਜਾਹ ਰੁਪਏ ਦਾ।
ਹਾਂਜੀ ਭਾਈ।
ਵੀਰੇ, ਕੀ ਰੇਟ ਆ ਪਰਫਿਊਮ ਦਾ?
ਡੇਢ ਸੌ, ਢਾਈ ਸੌ, ਸਾਢੇ ਤਿੰਨ ਸੌ,
ਡੇਢ ਸੌ, ਢਾਈ ਸੌ, ਸਾਢੇ ਤਿੰਨ ਸੌ ਰੁਪਏ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹਾ ਪਰਫਿਊਮ ਮਿਲੇਗਾ।
ਅਲੱਗ ਅਲੱਗ ਰੇਟ ਆ ਸਾਰੇ।
ਤੇ ਇਹਦਾ ਕੀ ਰੇਟ ਆ ਜੀ?
ਇਹ ਵਾਈਟ ਸਟੋਨ ਦਾ ਢਾਈ ਸੌ ਦਾ ਭਾਈ।
ਢਾਈ ਸੌ ਰੁਪਏ ਦਾ। ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲੇਗਾ ਗੋਲਡ ਦਾ। ਤੇ ਜਿਹੜਾ ਮਰਜ਼ੀ ਪਰਫਿਊਮ ਤੁਸੀਂ ਲੈ ਸਕਦੇ ਹੋ, ਅੱਡ ਅੱਡ ਰੇਟ ਹੈ, ਘੱਟ ਵੱਧ ਵੀ ਹੋ ਜਾਏਗਾ ਜੇ ਜੀ
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ।
ਮੌਕੇ ਤੇ ਮਾਨਤਾਨ ਕਰ ਦਾਂਗੇ ਬਾਈ। ਤੇ ਕਿੱਥੇ ਆਉਣਾ ਪਏਗਾ ਵੀਰੇ?
ਲੁਧਿਆਣਾ ਚੌੜਾ ਬਾਜ਼ਾਰ।
ਲੁਧਿਆਣਾ ਚੌੜਾ ਬਾਜ਼ਾਰ। ਲੋ ਜੀ, ਇੱਤਰ ਵੀ ਮਿਲ ਜਾਏਗਾ, ਇਹੋ ਜਿਹੇ ਇੱਤਰ ਮਿਲ ਜਾਏਗਾ। ਕੀ ਰੇਟ ਹੈ ਇੱਤਰ ਦਾ ਇਹਨਾਂ ਦਾ?
ਅਲੱਗ ਅਲੱਗ ਆ ਭਾਈ, ਕਸਟਮਾਈਜ਼ ਕਰਕੇ ਦੇਈਦਾ।
ਨਹੀਂ ਵੈਸੇ ਜੇ
ਸੌ ਤੋਂ ਲੈ ਕੇ ਹਜ਼ਾਰ ਤੱਕ ਦੇ ਮਿਲ ਜਾਂਦੇ।
ਇਹਦਾ ਰੇਟ ਕੀ ਪ੍ਰਾਈਸ ਹੈ?
ਇਹ ਪੰਜ ਸੌ ਰੁਪਏ ਦਾ।
ਪੰਜ ਸੌ ਰੁਪਏ ਦਾ। ਜੇ ਕੋਈ ਵੀਡੀਓ ਦੇਖ ਕੇ ਆਏਗਾ?
ਫਿਰ ਤੁਹਾਡੇ ਤੁਹਾਡੇ ਹਿਸਾਬ ਨਾਲ ਕਰ ਦਾਂਗੇ ਜੋ ਹੋਇਆ, ਜਿੰਨਾ ਲੈਸ ਹੋਇਆ ਕਰ ਦਾਂਗੇ।
ਓਕੇ ਓਕੇ ਓਕੇ। ਸੋ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਇਹੋ ਜਿਹਾ ਤੁਹਾਨੂੰ ਇੱਤਰ ਮਿਲ ਜਾਏਗਾ, ਠੀਕ ਹੈ।
ਉਹ
ਇਸ ਬਾਈ ਕੋਲ ਆ ਕੇ ਤੁਸੀਂ ਪਰਫਿਊਮ ਲੈ ਸਕਦੇ ਹੋ। ਲਓ ਜੀ, ਇੱਧਰ ਚੈੱਕ ਕਰੋ। ਲਓ ਜੀ, ਇੱਧਰ ਦੇਖੋ ਜੀ,
ਆ ਸਾਰੇ ਇੱਤਰ ਹੈਗੇ ਆ।
ਸਾਰੇ ਇੱਤਰ ਹੈ, ਜਿਹੜਾ ਮਰਜ਼ੀ ਲਓ ਪਰਫਿਊਮ।
ਹਾਂਜੀ,
ਇਹ ਕੀ ਚੀਜ਼ ਹੈ?
ਇਹ ਪਰਫਿਊਮ ਆ ਸਾਰੇ।
ਇਹ ਪਰਫਿਊਮ ਹੈ।
ਹਾਂਜੀ, ਇਹ ਭਾਈ ਸਾਢੇ ਤਿੰਨ ਸੌ ਹੈ, ਕੋਈ ਢਾਈ ਸੌ ਹੈ, ਕੋਈ ਡੇਢ ਸੌ ਹੈ।
ਇਹਦੇ ਕੀ ਪ੍ਰਾਈਸ ਹੈ? ਅੱਛਾ ਅੱਛਾ, ਅੱਡ ਅੱਡ ਰੇਟ ਹੈ, ਠੀਕ ਹੈ
ਹੂੰ ਹਾਂਜੀ ਹਾਂਜੀ, ਆ ਮੈਗਨੇਟ ਦਾ ਹੈ। ਇਹ ਬਾਜ਼ਾਰ ਤੋਂ ਤੁਹਾਨੂੰ ਸੌ ਡੇਢ ਸੌ ਤੋਂ ਘੱਟ ਨਹੀਂ ਮਿਲੂਗਾ, ਸਾਡੇ ਕੋਲ ਪੰਜਾਹ ਰੁਪਏ ਦਾ।
ਠੀਕ। ਪੰਜਾਹ ਰੁਪਏ ਦਾ।
ਹਾਂਜੀ,
ਲਓ ਜੀ, ਪੰਜਾਹ ਰੁਪਏ ਦਾ, ਸਿਰਫ ਓਨਲੀ ਪੰਜਾਹ ਰੁਪਏ ਦਾ।
ਆਂਦੇ ਛੋਟਾ ਲੈਣਾ, ਛੋਟਾ ਵੀ ਸੱਤਰ ਅੱਸੀ ਤੋਂ ਘੱਟ ਨਹੀਂ ਮਿਲਦਾ, ਪੰਜਾਹ ਦੇ ਦੋ।
ਇਹ ਪੰਜਾਹ ਦੇ ਦੋ।
ਹਾਂਜੀ,
ਠੀਕ ਹੈ, ਠੀਕ।
ਆ ਨੈਟ ਤੇ ਚਾਰ ਪੰਜ ਸੌ ਰੁਪਏ ਦੀ ਸ਼ੀਸ਼ੀ ਆ।
ਇਹ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ,
ਹਾਂਜੀ, ਡੇਢ ਸੌ ਰੁਪਏ ਦੀ। ਆਲੋ ਜੈਗਵਾਰ ਦੀ ਆ, ਇਹ ਢਾਈ ਸੌ ਰੁਪਏ ਦੀ।
ਢਾਈ ਸੌ ਰੁਪਏ ਦਾ।
ਹਾਂਜੀ,
ਸੋ ਢਾਈ ਸੌ ਦਾ ਮਿਲ ਜਾਏਗਾ, ਦੇਖ ਸਕਦੇ ਹੋ ਨਾ, ਤੁਹਾਨੂੰ ਉੱਥੋਂ ਮਿਲ ਜਾਏ।
ਆ ਸੌ ਰੁਪਏ ਦਾ, ਸੌ ਰੁਪਏ।
ਕਿੰਨੇ ਦਾ? ਸੌ ਰੁਪਏ ਦਾ। ਠੀਕ ਹੈ, ਧੰਨਵਾਦ ਵੀਰੇ। ਸੇਲ ਹੀ ਸੇਲ ਦੇਖਣ ਨੂੰ ਮਿਲੇਗਾ ਇਸ ਜਗ੍ਹਾ ਤੇ। ਪਰਫਿਊਮ, ਹੋਰ ਵੀ ਤੁਹਾਨੂੰ ਜੋ ਵੀ ਤੁਹਾਨੂੰ ਕੱਪੜੇ ਚਾਹੀਦੇ ਆ, ਸ਼ਰਟ ਚਾਹੀਦੇ ਆ, ਇਸ ਜਗ੍ਹਾ ਤੇ ਤੁਹਾਨੂੰ ਮਿਲ ਜਾਏਗਾ, ਠੀਕ ਹੈ। ਸੋ ਦੇਖ ਸਕਦੇ ਹੋ। ਲੋ ਜੀ ਲੋ। ਸੋ ਦੋਸਤੋ, ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਆ ਫਿਰ ਤੋਂ ਇੱਕ ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।